ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ। ਸੁੰਨ ਸਰਾਂ ਪਸਰੀ ਹੋਈ ਆ। ਤੁਹਾਨੂੰ ਪਤਾ ਜਿਹੜੇ ਕਿਸਾਨ ਭਰਾ ਹੈ ਬਾਈ, ਇਹ ਕਣਕ ਦੀ ਵਾਢੀ ਦੇ ਵਿੱਚ ਬਿਜ਼ੀ ਨੇ। ਬਾਈ ਕਿੰਦੀ ਕੋਲੇ ਆਏ ਸੀਗੇ, ਨਾਗੋਕੇ ਵਾਲੇ, ਜਿਹੜਾ ਮਸ਼ਹੂਰ ਵਪਾਰੀ ਆ ਬਾਈ ਕਿੰਦੀ। ਇਹਦੇ ਕੋਲੇ ਵੀ ਟਰੈਕਟਰ ਹੁੰਦੇ ਆ ਪੰਦਰਾਂ ਵੀਹ, ਬਾਈ ਕੋਲੇ ਪੰਜ ਕੁ ਟਰੈਕਟਰ ਮੰਡੀ ਲਾਏ ਹੋਏ ਆ। ਮਿਲਾਉਣੇ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਕੁਲਵਿੰਦਰ ਸਿੰਘ ਕਿੰਦੀ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਠਾਕ ਹੋ ਬਾਈ ਜੀ?
ਹਾਂ ਹਾਂ, ਵਧੀਆ ਵਧੀਆ।
ਬਾਈ ਕੋਲੇ ਟਰੈਕਟਰ ਤਾਂ ਹੁੰਦੇ ਆ ਪੰਦਰਾਂ ਵੀਹ, ਬਾਈ ਕੋਲੇ ਅੱਜ ਪਰ ਟਰੈਕਟਰ ਆਹ ਚਾਰ ਪੰਜ ਕੀ ਲਾਏ ਆ, ਦੂਜੇ ਬਾਕੀ ਦੇ ਟਰੈਕਟਰ?
ਬਾਕੀ ਕਿਰਾਏ ਤੇ ਦੇ ਤੇ ਕੁਛ ਤਾਂ ਘਰੇ ਆ।
ਅੱਛਾ ਅੱਛਾ, ਚਲੋ ਵਧੀਆ ਬਾਈ।
ਹਾਂ, ਕੁਛ ਕਿਰਾਏ।
ਵੇਚਿਆ ਵਟਿਆ ਬਾਈ ਅੱਜ ਕੋਈ ਹੋਇਆ ਸੌਦਾ?
ਅੱਜ ਕੁਛ ਨਹੀਂ ਹੋਇਆ ਬਾਈ, ਮੰਦਾ ਅੱਜ ਤਾਂ।
ਅੱਛਾ, ਚਲੋ ਵਧੀਆ।
ਹਾਂ, ਅੱਜ
ਕਿਹੜੇ ਕਿਹੜੇ ਟਰੈਕਟਰ ਆ ਬਾਈ, ਦੇਈ ਜਾਣਕਾਰੀ।
ਚਾਰ ਸੌ ਪਝੱਤਰ ਇੱਕ ਦਾ
ਚਾਰ ਸੌ ਪਚੱਤਰ ਡਬਲ ਕਲੱਚ ਟਰੈਕਟਰ ਬਾਈ, ਹਨਾ?
ਡਬਲ ਕਲੱਚ ਆ, ਨੜਿਨਵੇਂ ਮਾਡਲ ਹੈ।
ਅੱਛਾ
ਇਹ ਨਾ ਆਪਾਂ ਕੱਟਿਆ ਹੀ ਟਰੈਕਟਰ ਚ ਤੇ ਇਹੀ ਖੜਾ, ਹਲੇ ਤਾਂ ਕੁਛ ਨਹੀਂ ਕਰਿਆ।
ਅੱਛਾ, ਠੀਕ ਹੈ।
ਜੇ ਅਗਲੇ ਕਿਹੜੇ ਤੋਂ ਟਾਇਰ ਟੂਰ ਪਾ ਦਾਂਗੇ ਜਾਂ ਹੀ ਬੰਦਾ ਲੈਂਦਾ ਡਬਲ ਕਲੱਚ ਆਪਾਂ ਇੱਕ ਲੱਖ।
ਹਾਂ, ਨਹੀਂ ਆਈ ਵਿਕ ਜੂਗਾ ਬਾਈ। ਕਈ ਭਰਾਵਾਂ ਦੇ ਫੋਨ ਆਉਂਦੇ ਵੀ ਤੂੜੀ ਵਾਲੀਆਂ ਟਰਾਲੀਆਂ ਵਾਸਤੇ।
ਹਾਂ ਵੀ ਥੋੜੇ ਥੋੜੇ ਰੁਪਈਆਂ ਵਾਸਤੇ ਬੰਦੇ ਨੇ ਡਬਲ ਕਲੱਚ ਟਰੈਕਟਰ ਲੈਣਾ, ਇਹ ਟਰੈਕਟਰ ਆਪਾਂ ਦੇ ਦਾਂਗੇ ਇੱਕ ਲੱਖ ਤੀਹ ਹਜ਼ਾਰ ਦਾ।
ਹਾਂ, ਸਿਰਫ ਇੱਕ ਲੱਖ ਤੀਹ ਹਜ਼ਾਰ ਦਾ ਨੜਿਨਵੇਂ ਵਾਲਾ। ਨੰਬਰ ਕਿੱਥੋਂ ਬਾਈ ਇਹਦਾ?
ਸਰਸਾ ਨੰਬਰ ਹੈ ਜੀ,
ਸਰਸਾ ਨੰਬਰ ਹੈ, ਹਰਿਆਣਾ ਨੰਬਰ। ਜ਼ਿਆਦਾਤਰ ਤੁਹਾਡੇ ਕੋਲੇ ਹਰਿਆਣਾ ਨੰਬਰ ਟਰੈਕਟਰ ਹੁੰਦੇ ਬਾਈ ਨਾ?
ਹਰਿਆਣਾ ਜੀ, ਹਰਿਆਣਾ ਜਿੱਥੋਂ ਮਰਜੀ ਜੀ।
ਐਨਓਸੀ ਪੰਜਾਬ 'ਚ ਜਿੱਥੋਂ ਮਰਜ਼ੀ ਲੈ ਸਕਦਾ। ਡਬਲ ਕਲੱਚ ਟਰੈਕਟਰ ਹੈ ਬਾਈ ਜੀ, ਪੂਰਾ ਚੰਗਾ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਜੀ, ਸ਼ੁਰੂ 'ਚ ਤੁਹਾਡਾ ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਚੌਂਹਠ ਜੀ ਜ਼ੀਰੋ ਅਠਤਾਲੀ ਅਠਾਰਾਂ।
ਹਾਂਜੀ, ਜ਼ੀਰੋ ਅਠਤਾਲੀ ਅਠਾਰਾਂ, ਚੁਰਾਨਵੇਂ ਇੱਕ ਸੌ ਚੌਂਹਠ ਜ਼ੀਰੋ ਅਠਤਾਲੀ ਅਠਾਰਾਂ।
ਹਾਂਜੀ।
ਬਾਈ ਕੁਲਵਿੰਦਰ ਬਾਈ, ਆਪਣੇ ਟਰੈਕਟਰ ਹੁੰਦੇ ਕਿੱਥੇ ਵੀਰੇ?
ਤਲਵੰਡੀ ਕੁਛ ਤਾਂ ਇੱਥੇ ਹੁੰਦੇ ਨੌਰੇ ਚ ਵੀਰੇ, ਦੂਜਾ ਘਰੇ ਹੁੰਦੇ ਨਾਗੋ ਕੀ ਪਿੰਡ।
ਅੱਛਾ, ਨੌਰੇ ਚ ਲਾ ਜਾਂਦੇ ਹੋ। ਅੱਛਾ, ਤੇ ਜੇ ਬੰਦੇ ਨੇ ਇੱਥੇ ਵੀ ਜੇ ਵੀ ਤਲਵੰਡੀ ਤੋਂ ਬਾਅਦ ਚ ਜੇ ਕਿਸੇ ਨੇ ਟਰੈਕਟਰ ਕੋਈ ਦੇਖਣਾ ਹੈ, ਵਿਖਾ ਦੂੰਗਾ ਜੀ।
ਹਾਂ ਹਾਂ ਹਾਂ, ਵਿਖਾ ਦਾਂਗੇ, ਇੱਥੇ ਹੀ ਹੁੰਦਾ ਬੰਦਾ ਆਪਣਾ, ਵਿਖਾ ਦੂਗਾ।
ਠੀਕ ਹੈ ਬਾਈ ਜੀ। ਆਹ ਟਰੈਕਟਰ, ਟਰੈਕਟਰ ਦੇ ਟਾਇਰ ਤਾਂ ਬਾਈ ਤੀਹ ਪੈਂਤੀ ਪੈਸੇ ਹਨਾ, ਉਹ ਪਰ ਡੰਗ ਲਾਉਂਦੇ, ਪੱਕੇ ਟਾਇਰ ਹਨਾ।
ਤੀਹ ਪੈਂਤੀ ਪੈਸੇ ਆ, ਵਧੀਆ ਡੰਗ ਲਾਉਂਦੇ ਆ ਜੀ, ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਟਰੈਕਟਰ
ਠੀਕ ਹੈ ਜੀ, ਠੀਕ ਹੈ ਬਾਈ ਜੀ। ਬਾਈ ਡਿਮਾਂਡ ਕਰਦਾ ਡੇਢ ਲੱਖ, ਬਾਈ ਕਹਿੰਦਾ ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਦਾ।
ਦੇ ਦਾਂਗੇ।
ਅੱਗੇ ਹੈਗਾ ਦੋ ਹਜ਼ਾਰ ਬਾਈ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ। ਬਾਈ ਇਹ ਚੇਂਜਰ ਵਾਲਾ ਕਿ ਬਿਨਾਂ ਚੇਂਜਰ ਵਾਲਾ?
ਨਾ, ਬਿਨਾ ਚੇਂਜਰ ਹੈ ਜੀ, ਇਕੱਲਾ ਹਾਈ ਲੋ ਟਰੈਕਟਰ ਹੈ,
ਅੱਛਾ, ਹਾਈ ਲੋ ਹੈ, ਟੂ ਸਪੀਡ ਟਰੈਕਟਰ ਹੈ। ਇਹ ਵੀ ਹਰਿਆਣਾ ਨੰਬਰ ਹੈ।
ਟੂ ਸਪੀਡ ਆ, ਸੋਲਾਂ ਦਾ ਟਾਇਰ ਆ।
ਅੱਛਾ, ਸੋਲਾਂ ਨੌ ਅਠਾਈ ਦੇ ਟਰੈਕਟਰ ਨੂੰ ਟਾਇਰ ਨੇ।
ਹਾਂ, ਕਾਲੇ ਵਾਲੀ ਨੰਬਰ ਹੈ ਜੀ, ਲੋਕਲ ਨੰਬਰ ਹੈ ਸਾਡਾ, ਲੋਕਲ ਨੰਬਰ ਹੈ।
ਅੱਛਾ, ਕਾਲੇ ਵਾਲੀ ਲੋਕਲ ਨੰਬਰ ਹੀ ਆ ਤੁਹਾਡਾ ਫਿਰ ਤਾਂ।
ਬਹੁਤ ਹੀ ਨਵਾਂ ਟਰੈਕਟਰ ਦਾ, ਘੱਟ ਹੀ ਚੱਲਿਆ ਜੀ, ਇਹ ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਜੀ।
ਠੀਕ ਹੈ ਜੀ। ਕਿੰਨੇ ਘੰਟੇ ਚੱਲੇ ਹੋਏ ਬਾਈ ਇਹ? ਹਜ਼ਾਰ ਗਿਆਰਾਂ ਸੌ ਘੰਟਾ।
ਹਾਂਜੀ,
ਮੇਰੇ ਹਿਸਾਬ ਨਾਲ ਬਈ ਪੰਜ ਲੱਖ ਰੁਪਏ ਦੇ ਲਗਭਗ ਟਰੈਕਟਰ ਤੇ ਲੋਨ ਵੀ ਹੋ ਜਾਊਗਾ।
ਇਹ ਤੇ ਜੀ ਕਰਵਾ ਦਾਂਗੇ ਸਾਢੇ ਪੰਜ ਲੱਖ ਰੁਪਏ ਦਾ।
ਸਾਢੇ ਪੰਜ ਲੱਖ ਰੁਪਏ ਲੋਨ। ਤੇ ਡਿਮਾਂਡ ਕੀ ਕਰਦੇ ਹੋ ਜੀ?
ਡਿਮਾਂਡ ਛੇ ਲੱਖ ਪੰਜ ਹਜ਼ਾਰ ਹੈ, ਪੰਜ ਪੰਜ ਲੱਖ ਅੱਸੀ ਹਜ਼ਾਰ ਦਾ ਰੇਟ ਦੇ ਦਾਂਗੇ।
ਸਿਰਫ ਤੀਹ ਚਾਲੀ ਹਜ਼ਾਰ ਹੀ ਕੋਲੇ ਹੋਵੇ ਬੰਦਾ, ਸਿਬਲ ਸਕੋਰ ਸਹੀ ਹੋਣਾ ਚਾਹੀਦਾ ਜੀ।
ਹਾਂਜੀ, ਆਧਾਰ ਕਾਰਡ ਲੈ ਕੇ ਆ ਜਾਓ ਤੇ ਟਰੈਕਟਰ ਲੈ ਜਾਓ।
ਆਧਾਰ ਕਾਰਡ, ਸਿਰਫ ਚਾਲੀ ਹਜ਼ਾਰ ਰੁਪਏ ਜਿਹੜਾ ਖਰਚੇ ਹੀ ਲਾਉਂਗੇ, ਕਹਿੰਦਾ ਪਾ ਫਾਈਲ ਖਰਚੇ।
ਹਾਂ, ਖਰਚਾ ਖਰਚਾ ਖਰਚਾ
ਠੀਕ ਹੈ ਜੀ, ਠੀਕ ਹੈ। ਆਜੋ ਬਾਈ, ਤੇ ਲੱਡੂਆਂ ਦੇ ਡੱਬੇ ਦੇ ਪੈਸੇ ਵੀ ਬਾਈ ਦੇ ਦੂਗਾ ਹਨਾ?
ਦੇ ਦੇਂਗੇ ਜੀ।
ਠੀਕ ਹੈ, ਨਾਲ ਦੇ ਦੂਗਾ। ਠੀਕ ਹੈ ਜੀ। ਊਂ ਬਾਈ ਲੋਨ ਲੋਨ ਕਲੀਅਰ ਹੈ ਟਰੈਕਟਰ ਇਹ?
ਹਾਂ ਹਾਂ, ਕਲੀਅਰ ਹੈ ਜੀ, ਨਗਦਾਂ ਦਾ।
ਠੀਕ ਹੈ ਜੀ। ਅੱਗੇ ਆ ਗਿਆ ਬਾਈ ਕੋਲੇ ਫਾਰਮ ਟਰੈਕ ਸੱਠ, ਦੋ ਹਜ਼ਾਰ ਛੇ ਮਾਡਲ ਹੈ, ਡਬਲ ਕਲੱਚ ਟਰੈਕਟਰ ਹੈ, ਕਾਲੇ ਸਟਿੱਕਰਾਂ ਵਾਲਾ ਟਰੈਕਟਰ ਹੈ। ਟਰੈਕਟਰ ਦੇ ਟਾਇਰ ਹੈਗੇ ਅੱਧੇ ਕਾ, ਅਗਲੇ ਟਾਇਰ ਅਪੋਲੋ ਦੇ ਜਮਾ ਨਵੇਂ ਆ ਚਾਰੇ ਹਨਾ।
ਹਾਂਜੀ ਹਾਂਜੀ,
ਅਗਲੇ ਟਾਇਰ ਜਿਹੜੇ ਦੋਨੇ ਉਹ ਜਮਾ ਨਵੇਂ ਆ, ਟਰੈਕਟਰ ਸਾਫ ਸੁਥਰਾ ਬਾਈ। ਇਹ ਨੰਬਰ ਕਿੱਥੋਂ ਹੈ? ਇਹ ਵੀ ਐਚ ਆਰ ਚੌਂਤੀ।
ਇਹ ਹਰਿਆਣਾ ਨੰਬਰ ਹੈ ਜੀ, ਪੈਂਤੀ ਸਰਸੇ ਨਾ ਜੀ।
ਹਾਂਜੀ, ਅੱਛਾ, ਸਰਸੇ ਨਾਮ ਹੈ।
ਇਹਦੀ ਸਾਲ ਡੇਢ ਸਾਲ ਦੀ ਪਾਸਿੰਗ ਪਈ ਹੈ ਹਲੇ।
ਛੇ ਮਾਡਲ ਦੀ ਪਾਸਿੰਗ ਵਧਾਈ ਹੋਈ ਹੈ ਜੀ?
ਪਾਸਿੰਗ ਵਧਾਈ ਹੋਈ ਹੈ।
ਅੱਛਾ ਜੀ।
ਸਰਸੇ ਨਾ ਕਰਵਾਏ ਜੋ ਪਾਰਟੀ ਨੇ ਉਹਦੀ ਪਾਸਿੰਗ ਵਧਾ ਲਈ ਸੀ।
ਢਾਈ ਲੱਖ ਬਾਈ ਡਿਮਾਂਡ ਕਰਦਾ ਤੇ ਬਾਈ ਦੇਣਾ ਕਿੰਨੇ ਦਾ ਇਹ?
ਇਹ ਦੇਣਾ ਹੀ ਹੈ ਜੀ ਦੋ ਲੱਖ ਪੈਂਤੀ ਹਜ਼ਾਰ ਦਾ।
ਦੋ ਲੱਖ ਤੇ ਪੈਂਤੀ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ। ਵੀਡੀਓ ਚੰਗੀ ਲੱਗੀ ਤਾਂ ਵੀਰੇ ਬਾਈ ਦੀ ਨਾ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ। ਚਲੋ ਜਿਹੜੇ ਜਿਹੜੇ ਭਰਾ ਬਾਈ ਨੂੰ ਜਾਣਦੇ ਆ, ਕਮੈਂਟ ਕਰਕੇ ਬਾਈ ਬਾਰੇ ਵੀ ਤੁਸੀਂ ਜਾਣਕਾਰੀ ਦਿਓ ਵੀ ਬਾਈ ਦਾ ਸੁਭਾਅ ਕਿੱਦਾਂ ਦਾ। ਅਸੀਂ ਤਾਂ ਬਾਈ ਨੂੰ ਜਾਣਦੇ ਹੀ ਆ, ਕਾਫੀ ਪੁਰਾਣੇ ਸਾਡੇ ਮਿੱਤਰ ਹੈਗੇ, ਤਾਂ ਕਰਕੇ ਤੇ ਤੁਸੀਂ ਵੀ ਆਪਣੇ ਆਪਣੇ ਵਿਊ, ਤੁਸੀਂ ਆਪਣੇ ਵਿਚਾਰ ਲਾਜ਼ਮੀ ਦੇ। ਅੱਗੇ ਬਾਈ ਕੋਲ ਹੈਗਾ ਏਸ, ਇਹ ਪੰਜਾਬ ਨੰਬਰ ਦਾ ਜੀ ਹੈ?
ਪੰਜਾਬ ਨੰਬਰ ਹੈ।
ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਸੌ ਪੰਜਾਹ।
ਡਬਲ ਕਲੱਚ ਦਾ ਟਰੈਕਟਰ ਹੈ ਜੀ ਇਹ।
ਅੱਛਾ, ਡਬਲ ਕਲਚ ਟਰੈਕਟਰ ਹੈ ਬਾਈ ਇਹ। ਤਿੰਨ ਸਿਲੰਡਰ ਟਰੈਕਟਰ ਹੈ?
ਚਾਰ ਸਿਲੰਡਰ ਜੀ।
ਚਾਰ ਸਿਲੰਡਰ ਹੈ ਫਿਰ ਤੇਰਾਂ ਵਾਲੇ ਟਾਇਰਾਂ 'ਚ। ਹਾਂ, ਟਾਇਰ ਵੀ ਘੁਆੜਿਆਂ ਵਰਗੇ, ਐਮ ਆਰ ਐਫ ਸ਼ਕਤੀ ਲੈਬ ਦੇ ਨਵੇਂ ਟਾਇਰ ਨੇ। ਟਰੈਕਟਰ ਬਾਡੀ ਲਾਈਨ ਦਾ ਵੀ ਪੂਰਾ ਫੁੱਲ ਸੋਹਣਾ ਪਿਆ ਜੀ ਟਰੈਕਟਰ, ਨਵਾਂ ਟਰੈਕਟਰ ਹੈ ਜਮਾ। ਤੇਲ ਬ੍ਰੇਕਾਂ ਵਾਲਾ ਹੁੰਦਾ ਬਾਈ ਇਹ?
ਨਹੀਂ, ਇਹ ਸਾਦੀ ਬ੍ਰੇਕ ਹੈ ਜੀ, ਡਿਸਕ ਬ੍ਰੇਕ।
ਬ੍ਰੇਕ ਸਾਦੀ ਹੈ। ਰੇਟ ਟਰੈਕਟਰ ਦਾ ਤੇਰਾਂ ਮਾਡਲ ਦਾ ਬਾਈ ਘੱਟ ਹੀ ਲਿਖਿਆ, ਦੋ ਲੱਖ ਸੱਠ ਹਜ਼ਾਰ ਤੁਸੀਂ।
ਦੋ ਲੱਖ ਸੱਠ ਹਜ਼ਾਰ ਜੀ।
ਅੱਛਾ, ਡਬਲ ਕਲਚ ਟਰੈਕਟਰ ਹੈ, ਦੋ ਲੱਖ ਸੱਠ ਹਜ਼ਾਰ ਰੁਪਿਆ। ਜੇ ਦੇਖਿਆ ਜਾਵੇ ਇਸ ਕੰਪੈਰੀਜ਼ਨ 'ਚ ਤੇਰਾਂ ਮਾਡਲ ਟਰੈਕਟਰ ਬਾਈ ਇਸ ਮੁੱਲ 'ਚ ਤਾਂ ਨਹੀਂ ਆਉਂਦਾ ਕੋਈ।
ਨਹੀਂ ਆਉਂਦਾ, ਕੋਈ ਆਸ਼ਾ ਨਹੀਂ ਦਿੰਦਾ ਜੀ।
ਹਾਂ, ਮੈਂ ਗਿਆਰਾਂ ਹਲ ਖਿੱਚਣ ਵਾਲਾ ਟਰੈਕਟਰ ਆ ਬਾਈ ਇਹ।
ਵਧੀਆ, ਰੂਟਾਵੇਟਰ ਖਿਚਾਓ, ਗਿਆਰਾਂ ਹਲ ਖਿਚਾਓ।
ਇਹਦਾ ਖਰਚਾ ਵੀ ਘੱਟ ਦੱਸਦੇ ਬਾਈ।
ਖਰਚਾ ਘੱਟ ਹੈ ਜੀ ਇਹਨਾਂ ਦਾ।
ਤੇ ਬਾਈ ਇਹ ਦੇਣਾ ਕਿੰਨੇ ਦਾ?
ਇਹਦਾ ਸੌਦਾ ਹੋਇਆ ਜੀ ਦੋ ਲੱਖ ਚਾਲੀ ਹਜ਼ਾਰ ਦਾ।
ਦੋ ਲੱਖ ਚਾਲੀ ਹਜ਼ਾਰ ਦਾ, ਬਾਕੀ ਮੌਕੇ ਤੇ ਮਾਨਤਾਨ ਕੋਈ ਠੀਕ ਹੈ ਜੀ।
ਕਰ ਦਿਆਂਗੇ ਜੀ। ਮਾਨਤਾਨ ਕਰਾਂਗੇ।
ਤੇ ਇੱਕ ਹਾਲੈਂਡ ਪਚਵੰਜਾ ਸੌ ਆ ਬਾਈ ਕੋਲੇ, ਹਾਲੈਂਡ ਪਚਵੰਜਾ ਸੌ। ਬਾਈ ਜੀ ਇਹ ਕਿਹੜਾ ਮਾਡਲ ਹੈ?
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਅੱਛਾ, ਡਿਮਾਂਡ ਸਾਢੇ ਚਾਰ ਲੱਖ ਰੁਪਇਆ ਕਰਦਾ ਬਾਈ, ਟਾਇਰ ਟੂਰ ਨਵੇਂ ਚ ਹੀ ਪੈਂਦੇ ਹੈਗੇ।
ਵਧੀਆ ਟਰੈਕਟਰ।
ਇਹਦਾ ਨੰਬਰ ਕਿੱਥੋਂ ਦਾ ਜੀ?
ਇਹ ਨੰਬਰ ਹਰਿਆਣਾ ਜੀ।
ਹਰਿਆਣਾ ਨੰਬਰ ਹੈ। ਇਹਦੀ ਵੀ ਐਨਓਸੀ ਮਿਲ ਜੂ। ਟਾਇਰ ਟੂਰ ਬੜੇ ਸੋਹਣੇ ਪਾਏ ਹੋਏ ਬੀਕੇਟੀ ਦੇ, ਉਹਦੇ ਐਮਆਰਐਲ ਰੁਦਰਾ ਦੇ ਟਾਇਰ ਹਨਾ?
ਹਾਂਜੀ।
ਐਮਆਰਐਲ ਰੁਦਰਾ ਦੇ ਟਾਇਰ। ਟਰੈਕਟਰ ਖੜਾ ਹੀ ਬਹੁਤ ਸੋਹਣਾ, ਕਨੋਪੀ ਕਨੋਪੀ ਲੱਗੀ ਹੈ, ਸੋਹਣਾ ਟਰੈਕਟਰ, ਤਿੰਨ ਸਪੀਡ ਚ ਹੈ, ਡਬਲ ਡਿਸਟ੍ਰੀਬਿਊਟਰ ਹੈ, ਟਰਬੋ ਵਾਲਾ ਟਰੈਕਟਰ ਹੈ, ਬਾਰਾਂ ਮਾਡਲ। ਇਹ ਸਾਢੇ ਚਾਰ ਲੱਖ ਰੁਪਇਆ ਬਾਈ ਡਿਮਾਂਡ ਹੈ ਤੇ ਇਹ ਕਿੰਨੇ ਦਾ ਹੋ ਜੂ ਕੁਲਵਿੰਦਰ ਸੌਦਾ ਵੀਰੇ ਦਾ?
ਇਹਦਾ ਸੌਦਾ ਲੈਣ ਦੇਣ ਜੀ ਚਾਰ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਤੇ ਤੀਹ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ। ਸਹੀ ਆ ਵੀਰੇ।
ਫੁੱਲ ਤਸੱਲੀ ਹੈ ਜੀ, ਵਾਹ ਕੇ ਚਲਾ ਕੇ ਜੇ ਮਰਜ਼ੀ ਲਿਜਾਣ।
ਅੱਛਾ, ਚੰਗਾ ਟਰੈਕਟਰ ਹੈ ਹਨਾ।
ਟਰਾਈ ਮਾਰ ਰਹੇ।
ਬਾਈ ਜੀ ਆਪਣਾ ਨਾ ਧੰਨਵਾਦ ਆ ਤੁਹਾਡਾ ਜਿਹੜਾ ਸਾਨੂੰ ਸਮਾਂ ਦਿੱਤਾ। ਇੱਧਰ ਸਾਹਮਣੇ ਆ ਜਾਓ, ਦਰਸ਼ਕਾਂ ਨੂੰ ਆਪਦਾ ਤੁਸੀਂ ਐਡਰੈਸ ਤੇ ਫੋਨ ਨੰਬਰ ਦੁਬਾਰਾ ਬੋਲ ਦਿਓ ਜੀ।
ਐਡਰੈਸ ਆਪਣਾ ਪਿੰਡ ਨਾਗੋਕੇ, ਜ਼ਿਲ੍ਹਾ ਸਰਸਾ ਜੀ।
ਜ਼ਿਲ੍ਹਾ ਸਰਸਾ, ਠੀਕ ਹੈ ਜੀ। ਤਲਵੰਡੀ ਤੋਂ ਕਿੰਨਾ ਪੈ ਜਾਂਦਾ ਬਾਈ ਇਹ?
ਤਲਵੰਡੀ ਤੋਂ ਪੰਜਾਹ ਕਿਲੋਮੀਟਰ ਜੀ।
ਪੰਜਾਹ ਕਿਲੋਮੀਟਰ ਪੈਂਦਾ ਹੈ। ਤਲਵੰਡੀ ਸਾਬੋ ਹਰ ਬੁੱਧਵਾਰ ਬਾਈ ਉਹ ਪੰਪ ਹੈਗਾ, ਪੈਟਰੋਲ ਪੰਪ, ਜਿਹੜਾ ਭਾਰਤ ਪੈਟਰੋਲ ਪੰਪ ਹੈਗਾ, ਉਹਦੇ ਜਮਾ ਸਾਹਮਣੇ ਬਾਈ ਦੀ ਮੰਡੀ ਹੈ। ਇੱਥੇ ਮਿਲਦੇ ਹੋ ਤੁਸੀਂ ਬੁੱਧਵਾਰ ਨੂੰ?
ਬੁੱਧਵਾਰ ਇੱਥੇ ਮਿਲਦੇ ਆ, ਬਾਕੀ ਟਰੈਕਟਰ ਇੱਥੇ ਹੁੰਦੇ ਨੋਰੇ ਚ।
ਠੀਕ ਹੈ ਜੀ।
ਤੇ ਕੁਛ ਘਰੇ ਹੁੰਦੇ ਆ, ਕਿਰਾਏ ਤੇ ਲੈਣਾ ਬੰਦੇ ਨੇ ਕਿਰਾਏ ਤੇ ਵੀ ਦੇ ਦੇ।
ਅੱਛਾ, ਕਿਰਾਏ ਤੇ ਵੀ ਦੇਣਾ। ਚਲੋ ਫੋਨ ਨੰਬਰ ਬੋਲ ਦਿਓ ਜੀ ਬਾਈ ਜੀ ਤੁਹਾਡਾ।
ਇੱਕ ਤਾਂ ਪਹਿਲਾਂ ਬੋਲਤਾ ਜੀ, ਦੂਜਾ ਨੰਬਰ ਆਪਣਾ ਪਚਾਨਵੇਂ ਇੱਕ ਸੌ ਬਿਆਸੀ ਪੰਜਾਹ ਜ਼ੀਰੋ ਇੱਕੀ।
ਹਾਂਜੀ। ਪਚਾਨਵੇਂ ਇੱਕ ਸੌ ਬਿਆਸੀ ਪਚਾਨਵੇਂ ਇੱਕ ਸੌ ਬਿਆਸੀ ਹੈ ਨਾ?
ਪੰਜਾਹ ਜ਼ੀਰੋ ਇੱਕੀ। ਹਾਂਜੀ ਹਾਂਜੀ।
ਪਚਾਨਵੇਂ ਇੱਕ ਸੌ ਬਿਆਸੀ ਪੰਜਾਹ ਜ਼ੀਰੋ ਇੱਕੀ। ਬਾਈ ਦਾ ਨਾਮ ਕੁਲਵਿੰਦਰ ਸਿੰਘ ਕਿੰਦੀ ਨਾਗੋਕੇ ਵਾਲੇ।
ਹਾਂਜੀ।
ਠੀਕ ਹੈ ਜੀ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਬਾਈ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ।
ਹੋਰ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰਕੇ ਵੀਡੀਓ ਨੂੰ ਚਲਦੀ ਚਲਦੀ ਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।